ਜਿਸ ਦਾ ਇੰਤਜ਼ਾਰ ਸੀ, ਉਹ ਇੰਤਜ਼ਾਰ ਖਤਮ ਹੋ ਚੁੱਕਾ ਹੈ। ਹੁਣ 13 ਸੀਟਾਂ ਦੇ Exit Poll ਦੇ ਨਤੀਜੇ ਆ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ Exit Poll ਦੇ ਨਤੀਜਿਆਂ 'ਚ ਕਿਹੜੀ ਪਾਰਟੀ ਬਾਜ਼ੀ ਮਾਰ ਰਹੀ ਹੈ। ਸਾਬਕਾ ਜ਼ਿਲ੍ਹਾ ਤੇ ਸਾਬਕਾ ਸੰਸਦ ਮੈਂਬਰਾਂ ਦੀ ਕਿਸਮਤ EVM ਮਸ਼ੀਨਾਂ 'ਚ ਬੰਦ ਹੋ ਚੁੱਕੀ ਹੈ। ਐਤਕੀ 1996 ਤੋਂ ਬਾਅਦ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਵੱਖੋ ਵੱਖਰੇ ਚੋਣ ਲੜ ਰਹੇ ਨੇ, ਜਦਕਿ ਇੰਡੀਆ ਗੱਠਜੋੜ ਦੇ ਦੋ ਅਹਿਮ ਹਿੱਸੇਦਾਰ ਕਾਂਗਰਸ ਅਤੇ ਆਪ ਵੀ ਵੱਖੋ ਵੱਖਰੇ ਚੋਣ ਮੈਦਾਨ 'ਚ ਉਤਰੇ ਨੇ, ਕਿਉਂਕਿ ਸਭ ਦੀ ਨਜ਼ਰ ਲੋਕ ਸਭਾ ਚੋਣਾਂ ਤੇ ਟਿਕੀ ਸੀ ਕਿ ਆਖਿਰਕਾਰ ਲੋਕ ਵੀ ਇੰਤਜ਼ਾਰ ਕਰ ਰਹੇ ਸੀ ਕਿ ਉਹਨਾਂ ਦਾ ਉਮੀਦਵਾਰ ਜਿੱਤੇਗਾ। ਬਾਕੀ 4 ਤਰੀਕ ਨੂੰ ਫੈਸਲਾ ਆਵੇਗਾ, ਪਰ ਜੋ Exit Poll ਦੇ ਨਤੀਜੇ ਸਾਹਮਣੇ ਆ ਰਹੇ ਨੇ, ਇਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਹੁਣ ਇਸ ਦੇ ਨਤੀਜੇ 4 ਜੂਨ ਨੂੰ ਆਉਣਗੇ, ਪਰ ਇਸ ਤੋਂ ਪਹਿਲਾਂ Exit Poll ਰਾਹੀਂ ਦੱਸਾਂਗੇ ਕਿ ਦੇਸ਼ ਦੇ ਵਿੱਚ ਆਖਿਰਕਾਰ ਕਿਸ ਦੀ ਸਰਕਾਰ ਬਣੇਗੀ। ਸੋ Exit Poll ਦੇ ਨਤੀਜੇ ਜਿਹੜੇ ਆ ਪੰਜਾਬ ਦੇ ਸਾਹਮਣੇ ਆ ਚੁੱਕੇ ਨੇ। ਜੇ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਪੰਜਾਬ ਦੇ ਵਿੱਚ 4 ਤੋਂ 6 ਸੀਟਾਂ ਹਾਸਲ ਕਰ ਸਕਦੀ ਹੈ। ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ 2 ਤੋਂ 4 ਸੀਟਾਂ ਤੇ ਬਾਜ਼ੀ ਮਾਰ ਸਕਦੀ ਹੈ। ਭਾਜਪਾ ਦੀ ਗੱਲ ਕੀਤੀ ਜਾਵੇ ਤਾਂ 2 ਤੋਂ 3 ਸੀਟਾਂ ਤੇ ਭਾਜਪਾ ਆਪਣੀ ਕਿਸਮਤ ਅਜਮਾ ਸਕਦੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ 1 ਤੋਂ 3 ਸੀਟਾਂ ਦੀ ਉਮੀਦ ਹੈ। ਹੁਣ ਵੇਖਣਾ ਹੋਵੇਗਾ ਕਿ ਆਖਿਰਕਾਰ ਇੱਥੋਂ ਦੇ ਲੋਕ ਕਿਹੜੀ ਸਰਕਾਰ ਨੂੰ ਆਪਣਾ ਬਾਦਸ਼ਾਹ ਬਣਾਉਣਗੇ। ਇਹ ਤਾਂ 4 ਜੂਨ ਨੂੰ ਹੀ ਪਤਾ ਲੱਗੇਗਾ। ਅਸੀਂ ਇਹ ਤੁਹਾਡੇ ਨਾਲ 13 ਸੀਟਾਂ ਦੇ Exit Poll ਦੇ ਨਤੀਜੇ ਸਾਂਝੇ ਕਰ ਰਹੇ ਹਾਂ। ਇਸ ਵਕਤ ਜੇਕਰ ਇਹਨਾਂ ਐਗਜ਼ਿਟ ਪੋਲਾਂ ਦੀ ਗੱਲ ਕਰੀਏ ਤਾਂ ਕਾਂਗਰਸ ਅਤੇ ਆਪ ਦੇ ਵਿਚਕਾਰ ਟੱਕਰ ਲੱਗ ਰਹੀ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦਾ ਮੁਕਾਬਲਾ ਹੈ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਲੋਕ ਸਭਾ ਚੋਣਾਂ 'ਚ ਕਿਹੜੀ ਪਾਰਟੀ ਬਾਜ਼ੀ ਮਾਰੇਗੀ। ਤੁਹਾਨੂੰ ਕੀ ਲੱਗਦਾ ਕਿਸ ਦੀ ਸਰਕਾਰ ਬਣੇਗੀ? ਕਮੈਂਟਾਂ 'ਚ ਜਰੂਰ ਦੱਸਿਓ। ਜਿਸ ਦਾ ਇੰਤਜ਼ਾਰ ਸੀ, ਉਹ ਇੰਤਜ਼ਾਰ ਖਤਮ ਹੋ ਚੁੱਕਾ ਹੈ। ਹੁਣ 13 ਸੀਟਾਂ ਦੇ Exit Poll ਦੇ ਨਤੀਜੇ ਆ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ Exit Poll ਦੇ ਨਤੀਜਿਆਂ 'ਚ ਕਿਹੜੀ ਪਾਰਟੀ ਬਾਜ਼ੀ ਮਾਰ ਰਹੀ ਹੈ। ਸਾਬਕਾ ਜ਼ਿਲ੍ਹਾ ਤੇ ਸਾਬਕਾ ਸੰਸਦ ਮੈਂਬਰਾਂ ਦੀ ਕਿਸਮਤ EVM ਮਸ਼ੀਨਾਂ 'ਚ ਬੰਦ ਹੋ ਚੁੱਕੀ ਹੈ। ਐਤਕੀ 1996 ਤੋਂ ਬਾਅਦ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਵੱਖੋ ਵੱਖਰੇ ਚੋਣ ਲੜ ਰਹੇ ਨੇ, ਜਦਕਿ ਇੰਡੀਆ ਗੱਠਜੋੜ ਦੇ ਦੋ ਅਹਿਮ ਹਿੱਸੇਦਾਰ ਕਾਂਗਰਸ ਅਤੇ ਆਪ ਵੀ ਵੱਖੋ ਵੱਖਰੇ ਚੋਣ ਮੈਦਾਨ 'ਚ ਉਤਰੇ ਨੇ, ਕਿਉਂਕਿ ਸਭ ਦੀ ਨਜ਼ਰ ਲੋਕ ਸਭਾ ਚੋਣਾਂ ਤੇ ਟਿਕੀ ਸੀ ਕਿ ਆਖਿਰਕਾਰ ਲੋਕ ਵੀ ਇੰਤਜ਼ਾਰ ਕਰ ਰਹੇ ਸੀ ਕਿ ਉਹਨਾਂ ਦਾ ਉਮੀਦਵਾਰ ਜਿੱਤੇਗਾ। ਬਾਕੀ 4 ਤਰੀਕ ਨੂੰ ਫੈਸਲਾ ਆਵੇਗਾ, ਪਰ ਜੋ Exit Poll ਦੇ ਨਤੀਜੇ ਸਾਹਮਣੇ ਆ ਰਹੇ ਨੇ, ਇਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਹੁਣ ਇਸ ਦੇ ਨਤੀਜੇ 4 ਜੂਨ ਨੂੰ ਆਉਣਗੇ, ਪਰ ਇਸ ਤੋਂ ਪਹਿਲਾਂ Exit Poll ਰਾਹੀਂ ਦੱਸਾਂਗੇ ਕਿ ਦੇਸ਼ ਦੇ ਵਿੱਚ ਆਖਿਰਕਾਰ ਕਿਸ ਦੀ ਸਰਕਾਰ ਬਣੇਗੀ। ਸੋ Exit Poll ਦੇ ਨਤੀਜੇ ਜਿਹੜੇ ਆ ਪੰਜਾਬ ਦੇ ਸਾਹਮਣੇ ਆ ਚੁੱਕੇ ਨੇ। ਜੇ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਪੰਜਾਬ ਦੇ ਵਿੱਚ 4 ਤੋਂ 6 ਸੀਟਾਂ ਹਾਸਲ ਕਰ ਸਕਦੀ ਹੈ। ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ 2 ਤੋਂ 4 ਸੀਟਾਂ ਤੇ ਬਾਜ਼ੀ ਮਾਰ ਸਕਦੀ ਹੈ। ਭਾਜਪਾ ਦੀ ਗੱਲ ਕੀਤੀ ਜਾਵੇ ਤਾਂ 2 ਤੋਂ 3 ਸੀਟਾਂ ਤੇ ਭਾਜਪਾ ਆਪਣੀ ਕਿਸਮਤ ਅਜਮਾ ਸਕਦੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ 1 ਤੋਂ 3 ਸੀਟਾਂ ਦੀ ਉਮੀਦ ਹੈ। ਹੁਣ ਵੇਖਣਾ ਹੋਵੇਗਾ ਕਿ ਆਖਿਰਕਾਰ ਇੱਥੋਂ ਦੇ ਲੋਕ ਕਿਹੜੀ ਸਰਕਾਰ ਨੂੰ ਆਪਣਾ ਬਾਦਸ਼ਾਹ ਬਣਾਉਣਗੇ। ਇਹ ਤਾਂ 4 ਜੂਨ ਨੂੰ ਹੀ ਪਤਾ ਲੱਗੇਗਾ। ਅਸੀਂ ਇਹ ਤੁਹਾਡੇ ਨਾਲ 13 ਸੀਟਾਂ ਦੇ Exit Poll ਦੇ ਨਤੀਜੇ ਸਾਂਝੇ ਕਰ ਰਹੇ ਹਾਂ। ਇਸ ਵਕਤ ਜੇਕਰ ਇਹਨਾਂ ਐਗਜ਼ਿਟ ਪੋਲਾਂ ਦੀ ਗੱਲ ਕਰੀਏ ਤਾਂ ਕਾਂਗਰਸ ਅਤੇ ਆਪ ਦੇ ਵਿਚਕਾਰ ਟੱਕਰ ਲੱਗ ਰਹੀ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦਾ ਮੁਕਾਬਲਾ ਹੈ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਲੋਕ ਸਭਾ ਚੋਣਾਂ 'ਚ ਕਿਹੜੀ ਪਾਰਟੀ ਬਾਜ਼ੀ ਮਾਰੇਗੀ। ਤੁਹਾਨੂੰ ਕੀ ਲੱਗਦਾ ਕਿਸ ਦੀ ਸਰਕਾਰ ਬਣੇਗੀ? ਕਮੈਂਟਾਂ 'ਚ ਜ਼ਰੂਰ ਦੱਸਿਓ।